Fazilka ਦੇ ਪਿੰਡ ਨੂਰਸ਼ਾਹ 'ਚ ਹੋਏ ਝਗੜੇ 'ਚ ਜ਼ਖਮੀ ਔਰਤ ਨੇ ਇਨਸਾਫ ਦੀ ਮੰਗ ਕੀਤੀ ਹੈ। ਉਹਨਾਂ ਦੱਸਿਆ ਕਿ ਉਹਨਾਂ ਦੇ ਲੜਕੇ ਨਾਲ ਹੋਏ ਝਗੜੇ ਤੋਂ ਬਾਅਦ ਪਿੰਡ ਦੇ ਹੀ ਕੁਝ ਲੜਕਿਆਂ ਨੇ ਉਹਨਾਂ ਤੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਇਲਾਜ ਲਈ ਉਹਨਾਂ ਨੂੰ ਸਰਕਾਰੀ ਹਸਪਤਾਲ Fazilka ਵਿੱਚ ਦਾਖਲ ਕਰਵਾਇਆ ਗਿਆ। ਪੀੜਤ ਔਰਤ ਅਤੇ ਉਸ ਦੇ ਪਰਿਵਾਰ ਵਾਲਿਆਂ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਇਹਨਾਂ ਦਾ ਮੁੰਡਾ ਹੈ ਤੇ ਸਾਡਾ ਪੋਤਾ ਛੋਟਾ ਜਿਹਾ, ਉਹਨੂੰ ਕਹਿੰਦਾ ਹੈ ਵੀ ਤੂੰ ਮੇਰੇ ਨਾਲ ਆ ਜਾ ਤੇ ਮੈਂ ਤੈਨੂੰ ਗੋਲੀਆਂ ਦੇਣਾ, ਖਾ ਜਾ। ਉਹ ਕਹਿੰਦਾ ਮੈਂ ਨਹੀਂ ਗੋਲੀ ਖਾਂਦਾ, ਮੇਰੇ ਦਾਦੀ ਦਾਦਾ ਮੈਨੂੰ ਨਹੀਂ ਮਾਰ ਦੇਣਗੇ। ਬਸ ਆਹ ਰੰਜਿਸ਼ ਹੈ, ਹੋਰ ਕੋਈ ਰੰਜਿਸ਼ ਨਹੀਂ। ਅੱਗੇ 10-12 ਦਿਨ ਹੋਏ, ਉਦੋਂ ਵੀ ਇੱਕ ਮੁੰਡੇ ਸਾਡੇ ਦੇ ਗਲ ਪੈ ਗਏ। ਉਦੋਂ ਵੀ ਇਹਨਾਂ ਸਾਰੇ ਵਿੱਚੋਂ ਵੀ ਜਿਹੜੇ ਆਂਢ ਗੁਆਂਢ ਖੜੇ ਸਨ, ਛਡਾ ਛਡੂ ਦਿੱਤਾ ਵੀ ਤੂੰ ਕਿਉਂ ਕੰਜਰਾ, ਤੂੰ ਛੋਟਾ ਜਿਹਾ ਤੂੰ ਏਡੇ ਕੁ ਬੱਚੇ ਨੂੰ ਤੈਨੂੰ ਕੀ ਲੱਗੇ ਵੀ ਇਹ ਨਸ਼ੇ ਲਾਵਣ ਦਾ? ਇਹ ਤੁਸੀਂ ਤਾਂ ਵੇਚਦੇ ਹੀ ਹੈ, ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਪੋਸਤਾਂ ਵੇਚਦੇ ਨੇ, ਸਾਰਾ ਕੁਝ ਹੀ ਕਰੀ ਜਾਂਦੇ ਨੇ। ਫਿਰ ਸਾਡੇ ਮੁੰਡੇ ਦੇ ਹੱਥ ਨਾਲ ਗਲ ਪੱਖੇ ਹੁੰਦਾ ਸੀ। ਓਨੇ ਚਿਰ ਨੂੰ ਨਾ ਵੀ ਸਾਡਾ ਮੁੰਡਾ ਆ ਗਿਆ ਭੱਜ ਕੇ ਘਰਾਂ ਨੂੰ, ਉਹਦੇ ਮਗਰ ਹੀ ਭੱਜੇ ਆਏ ਨੇ ਤਿੰਨ ਜਣੇ ਨੇ, ਮਗਰ ਆ ਗਏ ਤੇ ਉਹ ਮੁੰਡਾ ਤਾਂ ਸਾਡਾ ਨਾ ਵੀ ਭੱਜ ਗਿਆ ਵਾ ਕਿਧਰੇ, ਲੁੱਕ ਲੁੱਕ ਗਿਆ ਕਿਤੇ ਕੋਈ ਕਟੀਵਨ ਦਾ ਮਾਰਿਆ। ਮੈਂ ਖੜੀ ਸੀ, ਉਹ ਨਾ ਆਂਦੇ ਹੀ ਮੈਨੂੰ ਨਾ ਆ ਮਾਰੀ, ਖੰਡਾ ਸੀਗਾ ਕੋਲੇ ਤੇ ਅਹੀਂ ਮੇਰੇ ਹੱਥ ਇਹ ਲੱਤ ਤੇ ਵੱਜ ਗਿਆ, ਇੱਥੇ ਵੱਜ ਗਿਆ।
ਆਂਦਾ ਵੀ ਨਾਲ ਸਾਡੇ ਰਵੇ ਤੇ ਇਹ ਆਂਦਾ ਮੈਂ ਨਹੀਂ ਰਹਿਣਾ। ਤੇ ਸਾਨੂੰ ਭੁੱਖ ਕੋਈ ਨਹੀਂ, ਉਹ ਭੁੱਖੇ ਨੂੰ। ਸਾਡੇ ਕੋਲ ਪੈਲੀ ਹੈਗੀ 4-5 ਕਿੱਲੇ, ਅਸੀਂ ਰੋਟੀ ਖਾਂਦੇ ਪਏ ਸੋਹਣੀ, ਅਸੀਂ ਕਿਉਂ ਜਾਈ ਗਲਤ ਕੰਮ। ਸਾਡੀ ਮੰਗ ਹੈ ਵੀ ਨਾਂਦੇ ਤੇ ਪਰਚਾ ਕੀਤਾ ਜਾਵੇ, ਸਜ਼ਾ ਦਿਲਾਈ ਜਾਵੇ।